ਬੋਲੇ ਸੋ ਨਿਹਾਲ।
ਹਲਕਾ ਫਤਿਹਗੜ੍ਹ ਚੂੜੀਆਂ ਦੇ ਅਕਾਲੀ ਆਗੂਆਂ ਤੇ ਵਰਕਰਾਂ ਨੂੰ ਦਿੱਤੀਆਂ ਗਈਆਂ ਅਹੁਦੇਦਾਰੀਆਂ। ਲਖਬੀਰ ਸਿੰਘ ਲੋਧੀਨੰਗਲ ਅਤੇ ਜ਼ਿਲ੍ਹਾ ਪ੍ਰਧਾਨ ਰਮਨ ਸੰਧੂ ਨੇ ਵੰਡੇ ਨਿਯੁਕਤੀ ਪੱਤਰ। ਅਕਾਲੀ ਦਲ ਨੂੰ ਪਿੰਡ ਪੱਧਰ ਉੱਪਰ ਤਗੜਾ ਕਰਨ ਲਈ ਪੂਰੀ ਜ਼ੋਰ ਅਜਮਾਇਸ਼ ਕੀਤੀ ਜਾ ਰਹੀ ਹੈ, ਜਿਸ ਦੇ ਤਹਿਤ ਪਿੰਡ ਲੋਧੀਨੰਗਲ ਵਿਖੇ ਅਕਾਲੀ ਦਲ ਦੇ ਹਲਕਾ ਇੰਚਾਰਜ ਲਖਬੀਰ ਸਿੰਘ ਲੋਧੀਨੰਗਲ ਅਤੇ ਅਕਾਲੀ ਦਲ ਦੇ ਜ਼ਿਲ੍ਹਾ ਪ੍ਰਧਾਨ ਰਮਨਦੀਪ ਸਿੰਘ ਸੰਧੂ ਵੱਲੋਂ ਹਲਕਾ ਫਤਿਹਗੜ੍ਹ ਚੂੜੀਆਂ ਦੇ ਵੱਖ-ਵੱਖ ਸਰਕਲਾਂ ਦੇ ਪਿੰਡਾਂ ਦੇ ਅਕਾਲੀ ਆਗੂਆਂ ਅਤੇ ਵਰਕਰਾਂ ਨੂੰ ਵੱਖ-ਵੱਖ ਅਹੁਦਿਆਂ ਤੇ ਨਿਯੁਕਤ ਕਰਕੇ ਉਹਨਾਂ ਨੂੰ ਨਿਯੁਕਤੀ ਪੱਤਰ ਦਿੱਤੇ ਗਏ ਹਨ। ਇਸ ਮੌਕੇ ਲਖਬੀਰ ਸਿੰਘ ਲੋਧੀਨੰਗਲ ਅਤੇ ਰਮਨ ਸੰਧੂ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਅਕਾਲੀ ਦਲ 'ਚ ਅਗਾਂਹ ਵਧੂ ਸੋਚ ਰੱਖਣ ਵਾਲੇ ਅਕਾਲੀ ਆਗੂਆਂ ਤੇ ਵਰਕਰਾਂ ਨੂੰ ਅੱਗੇ ਲਿਆਉਣ ਲਈ ਸੁਖਬੀਰ ਸਿੰਘ ਬਾਦਲ ਵੱਲੋਂ ਵੱਖ-ਵੱਖ ਅਹੁਦੇਦਾਰੀਆਂ ਦਿੱਤੀਆਂ ਗਈਆਂ ਹਨ, ਜਿਨ੍ਹਾਂ ਦੇ ਅੱਜ ਉਹਨਾਂ ਵੱਲੋਂ ਨਿਯੁਕਤੀ ਪੱਤਰ ਦਿੱਤੇ ਜਾ ਰਹੇ ਹਨ। ਇਸ ਮੌਕੇ ਉਹਨਾਂ ਨੇ ਗੱਲਬਾਤ ਕਰਦਿਆਂ ਕਿਹਾ ਕਿ ਜ਼ਿਲ੍ਹਾ ਗੁਰਦਾਸਪੁਰ 'ਚ ਖਲੋਤੇ ਅਕਾਲੀ ਦਲ ਵੱਲੋਂ ਉਮੀਦਵਾਰ ਡਾਕਟਰ ਦਲਜੀਤ ਸਿੰਘ ਚੀਮਾ ਦੀ ਜਿੱਤ ਲਈ ਇਹ ਨਵ ਨਿਯੁਕਤ ਅਹੁਦੇਦਾਰ ਦਿਲਜੋੜ ਮਿਹਨਤ ਕਰਕੇ ਉਹਨਾਂ ਨੂੰ ਜਿਤਾਉਣ ਲਈ ਪੂਰੀ ਆਪਣੀ ਵਾਹ ਲਗਾਉਣਗੇ। ਇਹ ਉਹਨਾਂ ਦੀ ਪਾਰਟੀ ਦੇ ਜਰਨੈਲ ਅਤੇ ਸਿਪਾਹੀ ਹਨ। ਇਸ ਮੌਕੇ ਵੱਡੀ ਗਿਣਤੀ ਵਿੱਚ ਸੀਨੀਅਰ ਅਕਾਲੀ ਆਗੂ ਅਤੇ ਵਰਕਰ ਮੌਜੂਦ ਸਨ।
ਤੁਸੀਂ ਦੇਖ ਰਹੇ ਹੋ Epunjab tv. ਇਸ ਵੇਲੇ ਆਪਾਂ ਮੌਜੂਦ ਹਾਂ ਹਲਕਾ ਫਤਿਹਗੜ੍ਹ ਚੂੜੀਆਂ ਦੇ ਪਿੰਡ ਲੋਧੀਨੰਗਲ ਵਿਖੇ, ਜਿੱਥੇ ਕਿ ਲਖਬੀਰ ਸਿੰਘ ਲੋਧੀਨੰਗਲ, ਜੋ ਕਿ ਹਲਕਾ ਇੰਚਾਰਜ ਨੇ, ਉਹਨਾਂ ਵੱਲੋਂ ਅ, ਹਲਕਾ ਫਤਿਹਗੜ੍ਹ ਚੂੜੀਆਂ ਨਾਲ ਸੰਬੰਧਿਤ ਅ, ਅਕਾਲੀ ਆਗੂਆਂ ਤੇ ਵਰਕਰਾਂ ਦੀ ਮੀਟਿੰਗ ਕੀਤੀ ਗਈ ਹੈ ਤੇ ਇਸ ਮੌਕੇ ਉਹਨਾਂ ਵੱਲੋਂ ਹਲਕਾ ਫਤਿਹਗੜ੍ਹ ਚੂੜੀਆਂ ਨਾਲ ਸੰਬੰਧਿਤ ਅਕਾਲੀ ਵਰਕਰਾਂ ਨੂੰ ਨਵੇਂ ਅਹੁਦੇ ਵੀ ਦਿੱਤੇ ਗਏ ਅਤੇ ਜੋ ਇੱਥੇ ਆਉਣ ਵਾਲੀਆਂ ਲੋਕ ਸਭਾ ਚੋਣਾਂ ਲਈ ਅਕਾਲੀ ਦਲ ਦੇ ਉਮੀਦਵਾਰ ਡਾਕਟਰ ਦਲਜੀਤ ਸਿੰਘ ਚੀਮਾ ਨੇ, ਉਹਨਾਂ ਦੇ ਪਾਰਟੀ ਨੂੰ ਲੈ ਕੇ ਜੋ ਆਉਣ ਵਾਲੀਆਂ ਵਿਧਾਨ ਅ, ਲੋਕ ਸਭਾ ਚੋਣਾਂ ਨੂੰ ਲੈ ਕੇ ਲ- ਵਰਕਰਾਂ ਨੂੰ ਲਾਮਬੰਦ ਵੀ ਕੀਤਾ ਗਿਆ। ਗੱਲਬਾਤ ਕਰਦੇ ਹਾਂ ਵੱਖ-ਵੱਖ ਆਗੂਆਂ ਤੇ ਲੋਧੀਨੰਗਲ ਸਾਹਿਬ ਨਾਲ। ਅ, ਲੋਧੀਨੰਗਲ ਸਾਹਿਬ, ਅੱਜ ਅ, ਹਲਕਾ ਫਤਿਹਗੜ੍ਹ ਚੂੜੀਆਂ ਸੰਬੰਧਿਤ ਵੱਡੀ ਗਿਣਤੀ 'ਚ ਅ, ਅਕਾਲੀ ਵਰਕਰ ਤੇ ਆਗੂ ਜਿਹੜੇ ਇੱਥੇ ਪਹੁੰਚੇ ਨੇ, ਉਹਨਾਂ ਨੂੰ ਤੁਹਾਡੇ ਵੱਲੋਂ ਅਹੁਦੇ ਵੀ ਦਿੱਤੇ ਗਏ ਆ।
ਅੱਜ ਨਾ ਤਕਰੀਬਨ ਅਠਾਈ ਅਪ੍ਰੈਲ ਤੋਂ ਸਾਡੇ ਜ਼ਿਲ੍ਹਾ ਪ੍ਰਧਾਨ ਸਰਦਾਰ ਰਮਨਦੀਪ ਸਿੰਘ ਸੰਧੂ ਵੱਲੋਂ ਜ਼ਿਲ੍ਹੇ ਦੀ ਜਥੇਬੰਦੀ ਦਾ ਵਿਸਤਾਰ ਕਰਦਿਆਂ ਹੋਇਆਂ ਆਪਣੇ ਸਾਡੇ ਹਲਕੇ ਵਿੱਚੋਂ ਵੀ ਬਹੁਤ ਸਾਰੇ ਸਾਡੇ ਜਿਹੜੇ ਅਕਾਲੀ ਵਰਕਰ ਨੇ, ਉਹਨਾਂ ਨੂੰ ਨੁਮਾਇੰਦਗੀ ਦਿੱਤੀ ਗਈ ਸੀ। ਉਦੋਂ ਦੇ ਉਹਨਾਂ ਦੀਆਂ ਚਿੱਠੀਆਂ ਦੇਣ ਵਾਲੀਆਂ ਸੀ ਤੇ ਇਸ ਕਰਕੇ ਅੱਜ ਉਹ ਪ੍ਰੋਗਰਾਮ ਬਣਾਇਆ ਸੀ। ਪ੍ਰਧਾਨ ਜੀ ਹੁਣੀ ਆਏ ਸੀ, ਸਾਰਿਆਂ ਨੂੰ ਉਹਨਾਂ ਦੇ ਜਿਹੜੇ ਨਿਯੁਕਤੀ ਪੱਤਰ ਨੇ ਉਹ ਦਿੱਤੇ ਨੇ। ਉਹਨਾਂ ਨੂੰ ਸ਼ਾਬਾਸ਼ ਦਿੱਤੀ ਆ ਕਿ ਤਗੜਿਆ ਹੋ ਕੇ ਮੋਰਚਾ ਸੰਭਾਲੋ ਤੇ ਸ਼੍ਰੋਮਣੀ ਅਕਾਲੀ ਦਲ ਜਿਹੜੀ ਇਸ ਵੇਲੇ ਪੂਰਾ ਜ਼ੋਰ ਦੇ ਨਾਲ ਇਸ ਵੇਲੇ ਸ਼੍ਰੋਮਣੀ ਅਕਾਲੀ ਦਲ ਡਾਕਟਰ ਦਲਜੀਤ ਸਿੰਘ ਚੀਮਾ ਵਾਸਤੇ ਪਾਰਲੀਮੈਂਟ ਦੀ ਇਲੈਕਸ਼ਨ 'ਚ ਜੂਝਿਆ ਹੋਇਆ, ਉਹਦੇ ਵਾਸਤੇ ਤਗੜਿਆ ਹੋ ਕੇ ਲੜਾਈ ਲੜੀਏ ਤੇ ਉਹਨਾਂ ਨੂੰ ਕਾਮਯਾਬੀ ਦਵਾਈ।
ਵੀਹ ਤਰੀਕ ਨੂੰ ਕਿਸ ਤਰ੍ਹਾਂ ਦਾ ਪ੍ਰੋਗਰਾਮ ਹੈ?
ਵੀਹ ਤਰੀਕ ਨੂੰ ਇੱਥੇ ਸਾਹਮਣੇ ਸਟੇਡੀਅਮ ਦੇ ਵਿੱਚ ਪਾਰਟੀ ਦੀ ਸਾਰੀ ਹਾਈ ਕਮਾਂਡ ਆ ਰਹੀ ਆ। ਇੱਥੇ ਇੱਕ ਆਪਾਂ ਆਪਣੇ ਸਾਰੇ ਹਲਕੇ ਦੇ ਮੋਹਤਬਰ ਸੱਜਣਾਂ ਦੀ ਇੱਕ ਵੱਡੀ ਮੀਟਿੰਗ ਰੈਲੀ ਦਾ ਰੂਪ ਅਖਤਿਆਰ ਕਰੂਗੀ, ਉਹ ਕਰ ਰਹੇ ਆ। ਦੋ ਵਜੇ ਦਾ ਪ੍ਰੋਗਰਾਮ ਹੈ।
ਤੇ ਬਾਲ ਸਾਹਿਬ ਆ ਰਹੇ ਜੀ?
ਹਾਂ, ਮੇਰਾ ਉਹਨਾਂ ਦਾ ਪ੍ਰੋਗਰਾਮ ਬਣਾ ਰਹੇ ਆ ਮਜੀਠਾ ਸਾਹਿਬ, ਚੀਮਾ ਸਾਹਿਬ ਤੇ ਹੋਰ ਹਾਈ ਕਮਾਂਡ ਜਿਹੜੀ ਆ ਉਹ ਤੇ ਪੱਕੀ ਆ, ਉਹਨਾਂ ਦਾ ਵੀ ਪਤਾ ਲੱਗ ਜਾਣਾ।
ਤੇ ਲੋਧੀ ਸਾਹਿਬ, ਅ, ਰਵੀਕਰਨ ਸਿੰਘ ਨੂੰ ਪਾਰਟੀ ਨੇ ਬਾਹਰ ਦਾ ਰਸਤਾ।
ਉਹ ਚਲੋ ਉਹ ਉਹ ਦਰਅਸਲ ਆ ਵੀ ਗੱਲ ਆ ਵੀ ਚੰਗਾ ਨਹੀਂ ਹੋਇਆ, ਉਹਨੂੰ ਚਾਹੀਦਾ ਸੀ ਪਾਰਟੀ ਲਈ ਸਿੰਸੀਅਰਲੀ ਕੰਮ ਕਰਦਾ। ਪਾਰਟੀ ਨੇ ਉਹਦਾ ਰਵੱਈਆ ਵੇਖ ਕੇ ਪਾਰਟੀ ਨੇ ਉਹਨੂੰ ਵੇਖਿਆ ਵੀ ਨਹੀਂ ਨੁਕਸਾਨ ਕਰ ਰਿਹਾ ਤਾਂ ਉਹਨਾਂ ਕੱਢ ਦਿੱਤਾ। ਪਾਰਟੀ ਜਾਣੇ ਦੋ ਜਾਣੇ।
ਅ, ਸੰਧੂ ਸਾਹਿਬ, ਤੁਸੀਂ ਹਲਕਾ ਫਤਿਹਗੜ੍ਹ ਚੂੜੀਆਂ ਦੇ ਲੋਧੀਨੰਗਲ ਪਹੁੰਚੇ ਹੋ, ਇੱਥੇ ਵਰਕਰਾਂ ਨੂੰ ਨਵੇਂ ਅਹੁਦੇ ਦਿੱਤੇ ਗਏ ਆ। ਲੋਧੀਨੰਗਲ ਸਾਹਿਬ, ਤੁਹਾਡੇ ਵੱਲੋਂ ਜ਼ਿਲ੍ਹਾ ਪ੍ਰਧਾਨ ਜੀ, ਕਿਸ ਤਰ੍ਹਾਂ ਦੇਖਦੇ ਹੋ?
ਵੇਖੋ ਜੀ, ਮੈਂ ਸਮਝਣਾ ਕਿ ਅੱਜ ਹਲਕਾ ਫਤਿਹਗੜ੍ਹ ਚੂੜੀਆਂ ਦੇ ਵਿੱਚ ਪਹੁੰਚੇ ਆ। ਬਤੌਰ ਜ਼ਿਲ੍ਹਾ ਪ੍ਰਧਾਨ ਦਾਸ ਜਿਹੜਾ ਇੱਥੇ ਆਇਆ, ਜਿਹੜਾ ਅਕਾਲੀ ਹੋਣਾ ਹੀ ਮੈਂ ਸਮਝਣਾ ਆਪਣੇ ਆਪ 'ਚ ਇੱਕ ਬਹੁਤ ਵੱਡਾ ਅਹੁਦਾ ਵਾ। ਇਹ ਸਾਡੇ ਅਕਾਲੀ ਦਲ ਦੇ ਬਹੁਤ ਸੀਨੀਅਰ ਆਗੂ ਤੇ ਵਰਕਰ ਸਾਹਿਬਾਨ ਇੱਥੇ ਇਕੱਠੇ ਹੋਏ ਆ। ਅੱਜ ਉਹਨਾਂ ਨੂੰ ਇੱਕ ਮਾਣ ਸਨਮਾਨ, ਜਿਹੜਾ ਪਾਰਟੀ 'ਚ ਬੰਦਾ ਕੰਮ ਕਰਦਾ ਉਹਨੂੰ ਮਾਣ ਸਤਿਕਾਰ ਜਿਹੜਾ ਵਾ ਉਹ ਚਾਹੀਦਾ ਹੁੰਦਾ ਕਿ ਉਹਦੇ ਕੋਲ ਕੋਈ ਡੈਜੀਗਨੇਸ਼ਨ ਹੋਵੇ, ਕਿਸੇ ਦਫ਼ਤਰ ਜਾਵੇ, ਕਿਸੇ ਅਖਬਾਰ 'ਚ ਉਹਦਾ ਕੋਈ ਨਾਮ ਲਿਖਣਾ ਹੋਵੇ ਤੇ ਉਹਦੇ ਨਾਲ ਡੈਜੀਗਨੇਸ਼ਨ ਜ਼ਰੂਰੀ ਆ। ਉਹਦੇ ਕਰਕੇ ਅੱਜ ਵਰਕਰਾਂ ਦੇ ਮਾਣ ਸਨਮਾਨ ਨੂੰ ਮੁੱਖ ਰੱਖਦੇ ਹੋਏ ਜ਼ਿਲ੍ਹਾ ਅਕਾਲੀ ਜਥੇ ਦੇ ਜਿਹੜੇ ਅੱਜ ਬਹੁਤ ਸਾਰੇ ਅਹੁਦੇਦਾਰ ਬਣਾਏ ਆ, ਸਾਰੇ ਅਹੁਦੇਦਾਰ ਸਾਹਿਬਾਨਾਂ ਨੂੰ ਜਿਹੜੇ ਆ ਨਿਯੁਕਤੀ ਪੱਤਰ ਦਿੱਤੇ ਆ ਔਰ ਆਸ ਕਰਦੇ ਆ ਕਿ ਪਹਿਲੋਂ ਵੀ ਇਹ ਬਹੁਤ ਤਗੜੇ ਹੋ ਕੇ ਸਾਡੇ ਵਰਕਰ ਸਾਹਿਬਾਨ ਲੱਗੇ ਆ। ਆਸ ਕਰਦੇ ਆ ਕਿ ਜਿਹੜੀ ਆ ਇੱਕ ਤਰੀਕ ਨੂੰ ਇਲੈਕਸ਼ਨ ਆ ਰਹੀ ਆ, ਲੋਕ ਸਭਾ ਦੀ ਇਲੈਕਸ਼ਨ 'ਚ ਸਾਡੇ ਜਿਹੜੇ ਕੈਂਡੀਡੇਟ ਦਲਜੀਤ ਸਿੰਘ ਜੀ ਚੀਮਾ ਨੇ, ਮੈਂ ਸਮਝਣਾ ਕਿ ਉਹਨਾਂ ਨੂੰ ਇਹ ਸਾਡੇ ਵਰਕਰ ਲਾਮਬੰਦ ਹੋ ਗਏ ਆ ਔਰ ਇੱਕ ਤਰੀਕ ਵਾਲੇ ਦਿਨ ਤੱਕੜੀ ਦੇ ਚੋਣ ਨਿਸ਼ਾਨ ਤੇ ਜਿਹੜੀਆਂ ਵੋਟਾਂ ਪਵਾਉਣਗੇ ਤੇ ਪਵਾਉਣਗੇ ਔਰ ਪਿੰਡ ਪਿੰਡ ਜਾ ਕੇ ਜਿਹੜੀ ਆ ਅਕਾਲੀ ਦਲ ਦੀ ਮੁਹਿੰਮ ਜਿਹੜੀ ਆ ਉਹਨੂੰ ਤਗੜੇ ਹੋ ਕੇ ਵਿੱਢਣਗੇ।
ਹਾਂਜੀ, ਅ, ਬਲਕਾਰ ਸਿੰਘ ਜੀ, ਅੱਜ ਤੁਹਾਨੂੰ ਅ, ਹਲਕਾ ਫਤਿਹਗੜ੍ਹ ਚੂੜੀਆਂ 'ਚ ਲਖਬੀਰ ਸਿੰਘ ਲੋਧੀਨੰਗਲ ਵੱਲੋਂ, ਜੋ ਹਲਕਾ ਦੇ ਇੰਚਾਰਜ ਨੇ, ਉਹਨਾਂ ਵੱਲੋਂ ਅ, ਨਿਯੁਕਤੀ ਪੱਤਰ ਦਿੱਤਾ ਗਿਆ ਹੈ, ਇਹ ਪ੍ਰਚਾਰ ਸਕੱਤਰ ਬਣਾਇਆ ਗਿਆ, ਕਿਸ ਤਰ੍ਹਾਂ ਦੇਖਦੇ?
ਅੱਜ ਸਰਦਾਰ ਲਖਬੀਰ ਸਿੰਘ ਜੀ ਲੋਧੀਨੰਗਲ ਸਾਬਕਾ ਐਮ ਐਲ ਏ ਨੇ ਸਾਡਾ ਸਤਿਕਾਰ ਕਰਦਿਆਂ ਹੋਇਆਂ ਉਹਨਾਂ ਦੇ ਨਾਲ ਸਰਦਾਰ ਰਮਨਦੀਪ ਸਿੰਘ ਜੀ ਸੰਧੂ ਸਾਹਿਬ ਜ਼ਿਲ੍ਹੇ ਦੇ ਪ੍ਰਧਾਨ ਨੇ, ਉਹਨਾਂ ਨੇ ਸਾਨੂੰ ਅੱਜ ਪਿੰਡ ਲੋਧੀਨੰਗਲ ਦੇ ਵਿੱਚ ਬੁਲਾ ਕੇ ਸਾਰੇ ਜਿੰਨੇ ਵੀ ਦਰਜਾ ਬਦਰਜਾ ਅਹੁਦੇਦਾਰ ਨੇ ਉਹਨਾਂ ਨੂੰ ਆਪਣੇ ਆਪਣੇ ਅਹੁਦੇ ਦੇ ਕੇ, ਜਿਵੇਂ ਮੈਨੂੰ ਆ ਪ੍ਰਚਾਰਕ ਉਹਨਾਂ ਨੇ ਸਕੱਤਰ ਬਣਾਇਆ ਵਾ। ਮੈਂ ਸਰਦਾਰ ਲਖਬੀਰ ਸਿੰਘ ਲੋਧੀਨੰਗਲ ਤੇ ਸਰਦਾਰ ਰਮਨਦੀਪ ਸਿੰਘ ਸੰਧੂ ਸਾਹਿਬ ਦਾ ਦਿਲ ਦੀਆਂ ਗਹਿਰਾਈਆਂ ਚੋਂ ਪਾਰਟੀ ਵੱਲੋਂ ਧੰਨਵਾਦ ਕਰਦਾ ਵਾਂ ਵੀ ਉਹਨਾਂ ਨੇ ਸਾਡੇ ਉੱਤੇ ਮਾਣ ਕੀਤਾ। ਉਹਨਾਂ ਵੇਖਿਆ ਵਾ ਵੀ ਇਹ ਪਾਰਟੀ ਦੇ ਵਰਕਰ ਨੇ, ਸਿਪਾਹੀ ਨੇ, ਇਹ ਕੰਮ ਕਰਦੇ ਆ ਤੇ ਅਗਾਂਹ ਵੀ ਕਰਦੇ ਰਹਾਂਗੇ। ਮੈਂ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦਾ ਵੀ, ਸਰਦਾਰ ਬਿਕਰਮਜੀਤ ਮਜੀਠੀਆ ਦਾ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਕਿ ਉਹਨਾਂ ਨੇ ਸਾਨੂੰ ਅੱਜ ਜਿਹੜਾ ਪ੍ਰਚਾਰਕ ਦੇ ਸ- ਅਹੁਦੇ ਤੇ ਮਾਣ ਦਿੱਤਾ ਵਾ। ਨਾਲ ਮੇਰੇ ਖੜੇ ਨੇ ਸਰਦਾਰ ਕੁਲਦੀਪ ਸਿੰਘ ਜੀ ਕੋਟ ਮਜਸਤ ਵਾਲੇ, ਇਹਨਾਂ ਨੂੰ ਵੀ ਅਹੁਦਾ ਉਹਨਾਂ ਨੇ ਦਿੱਤਾ ਵਾ। ਇਹ ਆਪਣਾ ਅਹੁਦਾ ਜਿਹੜਾ ਵਾ ਆਪ ਦੱਸਣਗੇ ਮੈਨੂੰ ਕੀ ਉਹਨਾਂ ਨੇ ਨਵਾਜਿਆ ਵਾ।
ਆ ਜਾ ਸਰਪੰਚ, ਉਹਨਾਂ ਨੂੰ ਦਿੱਤਾ ਮੈਨੂੰ।
ਹਾਂਜੀ ਹਾਂਜੀ ਸਰਪੰਚ ਸਾਹਿਬ, ਇਹ ਕਿਹੜਾ ਅਹੁਦਾ ਤੁਹਾਨੂੰ ਦਿੱਤਾ ਅਕਾਲੀ ਦਲ ਵੱਲੋਂ?
ਅੱਜ ਜੀ ਮੈਂ ਸੁਖਦੇਵ ਸਿੰਘ, ਨਵਾਂ ਪਿੰਡ ਬਰਕੀਵਾਲ, ਸਾਬਕਾ ਸਰਪੰਚ। ਸਰਦਾਰ ਲਖਵੀਰ ਸਿੰਘ ਜੀ ਲੋਧੀ ਨੰਗਲ ਸਾਡੇ ਸਾਬਕਾ ਐਮਐਲਏ ਸਾਹਿਬ ਤੇ ਰਮਨਜੀਤ ਸਿੰਘ ਜੀ ਸੰਧੂ ਜੋ ਜ਼ਿਲ੍ਹੇ ਦੇ ਪ੍ਰਧਾਨ ਨੇ, ਉਹਨਾਂ ਨੇ ਅੱਜ ਸਾਨੂੰ ਜ਼ਿਲ੍ਹਾ ਜਨਰਲ ਸਕੱਤਰ ਦਾ ਅਹੁਦਾ ਦੇ ਕੇ ਨਵਾਜਿਆ ਵਾ। ਅਸੀਂ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਨਾਲ ਹੀ ਅਸੀਂ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਜੀ ਬਾਦਲ ਅਤੇ ਵਿਕਰਮਜੀਤ ਸਿੰਘ ਜੀ ਮਜੀਠੀਆ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਸਾਡੀਆਂ ਪਾਰਟੀ ਪ੍ਰਤੀ ਸੇਵਾਵਾਂ ਨੂੰ ਵੇਖਦਿਆਂ ਹੋਇਆਂ ਸਾਨੂੰ ਅੱਜ ਇਹ ਨਿਯੁਕਤੀ ਪੱਤਰ ਦੇ ਕੇ ਜ਼ਿਲ੍ਹੇ ਦੇ ਵਿੱਚ ਜਨਰਲ ਸਕੱਤਰ ਦੇ ਅਹੁਦੇ ਨਾਲ ਨਵਾਜਿਆ ਵਾ। ਅਸੀਂ ਉਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਅੱਗੇ ਵਾਸਤੇ ਅਸੀਂ ਪਾਰਟੀ ਦਾ ਜਿਹੜਾ ਤਨ ਮਨ ਧਨ ਦੇ ਨਾਲ ਜਿਹੜੇ ਆ ਕੰਮ ਉਹ ਕਰਦੇ ਰਵਾਂਗੇ, ਸੇਵਾ ਕਰਦੇ ਰਵਾਂਗੇ ਅਕਾਲੀ ਦਲ ਦੀ।
ਅ, ਲੋਕ ਸਭਾ ਦੀ ਇਲੈਕਸ਼ਨ ਵੀ ਚੱਲ ਰਹੀ ਆ, ਕਿਸ ਤਰ੍ਹਾਂ ਵੱਲੋਂ ਤੁਹਾਡੇ ਵੱਲੋਂ ਪ੍ਰਚਾਰ ਕੀਤਾ ਜਾਊਗਾ?
ਵੇਖੋ ਜੀ, ਅਸੀਂ ਆਪਣੇ ਪਿੰਡਾਂ ਦੇ ਵਿੱਚ ਇਹੋ ਪ੍ਰਚਾਰ ਕਰ ਰਹੇ ਹਾਂ ਵੀ ਸਾਡੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਹੈ, ਇੱਕੋ ਇੱਕ ਪਾਰਟੀ ਹੈ ਜਿਹੜੀ ਕਿ ਖੇਤਰੀ ਪਾਰਟੀ ਆ। ਬਾਕੀ ਜਿੰਨੀਆਂ ਵੀ ਪਾਰਟੀਆਂ ਨੇ, ਭਾਵੇਂ ਉਹ ਭਾਜਪਾ ਵਾ, ਕਾਂਗਰਸ ਆ ਜਾਂ ਆਮ ਆਦਮੀ ਪਾਰਟੀ ਆ, ਉਹਨਾਂ ਨੂੰ ਜਿਹੜਾ ਵੀ ਆਦੇਸ਼ ਹੋਣਾ ਉਹ ਦਿੱਲੀ ਤੋਂ ਹੋਣਾ ਵਾ, ਜਦੋਂ ਕਿ ਜਿਹੜੀ ਸ਼੍ਰੋਮਣੀ ਅਕਾਲੀ ਦਲ ਆ, ਇਹਨੇ ਆਪਣੇ ਪੰਜਾਬ ਦੇ ਵਿੱਚੋਂ ਸਰਦਾਰ ਸੁਖਬੀਰ ਸਿੰਘ
ਹਾਂਜੀ, ਅੱਜ ਅਸੀਂ ਆਪਾਂ ਲਖ ਸਰਦਾਰ ਲਖਬੀਰ ਸਿੰਘ ਲੋਧੀ ਨੰਗਲ, ਸਾਬਕਾ ਐਮਐਲਏ, ਉਹਨਾਂ ਨੇ ਆਪਣੇ ਸਾਨੂੰ ਗ੍ਰਹਿ ਵਿਖੇ ਸੱਦ ਕੇ ਸਾਨੂੰ ਨਾਲ ਹੀ ਆਪਾਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਅਤੇ ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਅਤੇ ਰਮਨਦੀਪ ਸਿੰਘ ਸੰਧੂ ਦਾ ਸਾਰਿਆਂ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਪੰਜਾਬ ਦੇ ਵਿੱਚ ਪੰਜਾਬ ਜਨਰਲ ਕੌਂਸਲ ਦਾ ਮੈਂਬਰ ਬਣਾ ਕੇ ਮੈਨੂੰ, ਦਵਿੰਦਰਜੀਤ ਸਿੰਘ ਨੂੰ ਤੇ ਤੇ ਕੁਲਦੀਪ ਸਿੰਘ ਨੂੰ ਕੋਟਮੰਦ ਤੇ ਬਲਵਿੰਦਰ ਸਿੰਘ ਅਗਰਪੁਰਾ ਨੂੰ, ਤਿੰਨਾਂ ਨੂੰ ਪੰਜਾਬ ਜਨਰਲ ਕੌਂਸਲ ਦਾ ਮੈਂਬਰ ਨਵਾਜਿਆ ਆ। ਅਸੀਂ ਪੂਰੀ ਤਨਦੇਹੀ ਨਾਲ ਸ਼੍ਰੋਮਣੀ ਅਕਾਲੀ ਦਲ ਦਾ ਮਤਲਬ ਵੱਧ ਤੋਂ ਵੱਧ ਵੋਟਾਂ ਪਾ ਕੇ ਦਲਜੀਤ ਸਿੰਘ ਚੀਮਾ ਨੂੰ ਵੱਡੀ ਲੀਡ ਨਾਲ ਲੀਡ ਨਾਲ ਇੱਧਰੋਂ ਜਿਤਾ ਕੇ ਹਲਕੇ ਫਤਿਹਗੜ੍ਹ ਚੂੜੀਆਂ ਤੋਂ ਸਰਦਾਰ ਲਖਬੀਰ ਸਿੰਘ ਲੋਧੀ ਨੰਗਲ ਦੇ ਹੱਥ ਮਜ਼ਬੂਤ ਕਰਾਂਗੇ ਅਤੇ ਵੱਧ ਤੋਂ ਵੱਧ ਮਿਹਨਤ ਕਰਕੇ ਦਲਜੀਤ ਸਿੰਘ ਚੀਮਾ ਨੂੰ ਵੱਡੀ ਲੀਡ ਨਾਲ ਜਿਤਾਵਾਂਗੇ।